ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੀ ਸਮਾਣੇ ਸੈਲੂਨ ਦੇ ਵਿੱਚ, ਕਿਉਂਕਿ ਬ੍ਰਦਰ ਲੈ ਕੇ ਆਇਆ ਸੀ ਮੈਨੂੰ ਸਹੁਰਿਆਂ ਤੋਂ। ਕੱਲ੍ਹ ਨੂੰ ਸੀ ਕਰਵਾ ਚੌਥ, ਤਾਂ ਮੈਂ ਆਂਦੇ ਆਂਦੇ ਸੋਚਿਆ ਥੋੜਾ ਹੇਅਰ ਦੀ ਟ੍ਰਿਮਿੰਗ ਕਰਵਾ ਲਵਾਂ ਤੇ ਇੱਥੇ ਮੇਰੀ ਟ੍ਰਿਮਿੰਗ ਹੋਣ ਤੋਂ ਬਾਅਦ ਹੋ ਰਿਹਾ ਸੀ ਹੇਅਰ ਡਰਾਇਰ। ਉਸ ਤੋਂ ਬਾਅਦ ਬਸ ਮੈਂ ਅਸੀਂ ਸਿੱਧਾ ਚਲੇ ਜਾਣਾ ਸੀ ਘਰ ਥੋੜਾ ਬਹੁਤਾ ਸਮਾਨ ਲੈ ਕੇ, ਕਿਉਂਕਿ ਹੇਅਰ ਬਹੁਤ ਜ਼ਿਆਦਾ ਰਫ ਹੋ ਰਹੀ ਸੀ, ਤਾਂ ਮੈਂ ਹੈਡ ਵਾਸ਼ ਕਰਾ ਕੇ, ਟ੍ਰਿਮਿੰਗ ਕਰਵਾ ਕੇ ਹੇਅਰ ਡਰਾਈ ਹੀ ਕਰਵਾਇਆ ਸਿਰਫ।
ਆਪਾਂ ਜੀ ਸੈਲੂਨ ਦੇ ਵਿੱਚੋਂ ਆ ਗਏ ਸੀਗੇ ਤੇ ਘਰ ਜਾ ਕੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਮੇਰਾ ਕੱਟ ਕਿੱਦਾਂ ਦਾ ਹੋਇਆ ਆ। ਤੇ ਇਸ ਟਾਈਮ ਤਰਨ ਲੈ ਰਿਹਾ ਸੀ ਥੋੜੀ ਸਬਜ਼ੀ ਵਗੈਰਾ ਘਰ ਲਈ, ਤੇ ਮੈਂ ਖੜੀ ਸੀਗੀ ਇੱਥੇ ਬੰਦਾ ਬਹਾਦਰ ਚੌਂਕ ਦੇ ਵਿੱਚ। ਤੁਸੀਂ ਦੇਖੋ, ਮਹਿੰਦੀ ਆਪਾਂ ਕੱਲ੍ਹ ਹੀ ਲਵਾ ਲਈ ਸੀ। ਮਹਿੰਦੀ ਦੇਖੋ, ਤੁਹਾਨੂੰ ਦਿਖਾਨੀ ਆ, ਘਰ ਜਾ ਕੇ ਦਿਖਾਉਂਗੀ ਬਾਕੀ। ਦੇਖੋ, ਸੋ ਕੱਲ ਨੂੰ ਮੇਰਾ ਕਰਵਾ ਚੌਥ ਦਾ ਵਰਤ ਆ ਤੇ ਆਪਾਂ ਦੇਖਦੇ ਆ।
ਤਰਨ ਲੈ ਰਿਹਾ ਸਬਜ਼ੀ, ਸਬਜ਼ੀ ਵਗੈਰਾ ਲੈ ਕੇ ਬਸ ਇਹਨੇ ਫਰੂਟ ਹੀ ਲੈਣੇ ਨੇ ਥੋੜੇ ਜਿਹੇ। ਫਰੂਟ ਵਗੈਰਾ ਲੈ ਲਏ ਨੇ। ਮੰਮੀ ਦਾ ਫੋਨ ਆਇਆ ਸੀ, ਮੰਮੀ ਕਹਿੰਦੇ ਥੋੜੀਆਂ ਫਲੀਆਂ ਲੈ ਆਇਓ, ਕਿਉਂਕਿ ਕਰਵਾ ਦੇ ਉੱਪਰ ਰੱਖਦੇ ਹੁੰਦੇ ਨੇ ਨਾ ਫਲੀਆਂ।
ਤੇ ਸਬਜ਼ੀ ਲੈ ਲਈ ਆਪਾਂ, ਚਲੋ ਹੁਣ ਚੱਲਦੇ ਆਂ ਪਿੰਡ ਵੱਲ ਨੂੰ।
ਤੁਸੀਂ ਸੋਚ ਰਹੇ ਹੋਵੋਗੇ ਵੀ ਪ੍ਰਵੀਨ ਨਹੀਂ ਹੈਗੀ ਸਾਡੇ ਨਾਲ, ਉਹ ਐਕਚੁਅਲੀ ਇੱਕ ਦਿਨ ਪਹਿਲਾਂ ਹੀ ਚਲੀ ਗਈ ਸੀਗੀ। ਅਸੀਂ ਕਿਤੇ ਗਏ ਸੀ ਰਿਸ਼ਤੇਦਾਰੀ ਦੇ ਵਿੱਚ, ਤਾਂ ਉੱਥੋਂ ਉਹ ਮੰਮੀ ਹੁਣਾਂ ਨਾਲ ਕੱਲ੍ਹ ਹੀ ਚਲੀ ਗਈ ਸੀ, ਉਹ ਆਲਰੇਡੀ ਮਰਦੈੜੀ ਆ। ਮੈਂ ਪਹੁੰਚ ਗਈ ਘਰੇ, ਸ਼ਾਮ ਦਾ ਟਾਈਮ ਹੋ ਰਿਹਾ ਸੀਗਾ ਤੇ ਮੈਂ ਇੱਧਰ ਸੋਚਿਆ ਮੰਮੀ ਦਿਖ ਨਹੀਂ ਰਹੇ ਸੀ, ਕਿਉਂਕਿ ਭਾਬੀ ਆਲਰੇਡੀ ਪਿੰਡੇ ਗਏ ਹੋਏ ਨੇਗੇ। ਪਿੰਡ ਬਸ ਉਹਨਾਂ ਨੇ ਵੀ ਕਰਵਾ ਚੌਥ, ਉਹਨਾਂ ਦਾ ਪਹਿਲਾ ਕਰਵਾ ਚੌਥ ਸੀ। ਕੱਲ੍ਹ ਅਸੀਂ ਗਏ ਸੀ ਉਹਨਾਂ ਦੀ ਕਰਵਾ ਚੌਥ ਦੀ ਸਰਗੀ ਲੈ ਕੇ, ਤਾਂ ਕੱਲ੍ਹ ਬਸ ਉਹਨਾਂ ਨੇ ਚਲੇ ਆ ਜਾਣਾ ਹੈ, ਕੱਲ੍ਹ ਵੀਰੇ ਨੇ ਜਾਣਾ ਹੈ ਉਹਨਾਂ ਨੂੰ ਲੈਣ। ਫਿਰ ਮੈਂ ਬਾਹਰ ਆਈ ਤੇ ਮੰਮੀ ਲੱਗ ਰਹੇ ਸੀਗੇ ਬਾਹਰ ਸਬਜ਼ੀ ਭਾਜੀ ਨੂੰ ਪਾਣੀ ਦੇਣ। ਜਦ ਮੈਂ ਥੋੜੇ ਦਿਨ ਪਹਿਲਾਂ ਆਈ ਸੀ ਨਾ, ਮਤਲਬ ਅਸੀਂ ਰੋਟੀ ਦੀ ਸ਼ਾਇਦ ਮੈਂ ਵਲੌਗ ਬਣਾਇਆ ਹੋਇਆ, ਤੁਸੀਂ ਦੇਖਿਓ। ਉਸ ਟਾਈਮ ਇਹ ਨਾ ਥੋੜੀ ਥੋੜੀ ਹੋਈ ਸੀ ਸਬਜ਼ੀ, ਬਟ ਹੁਣ ਕਾਫੀ ਜ਼ਿਆਦਾ ਹੋ ਰਹੀ ਸੀ। ਮੌਸਮ ਬਹੁਤ ਵਧੀਆ ਸੀ, ਘਰ ਦੇਖੋ ਕਿੰਨਾ ਸੋਹਣਾ ਲੱਗ। ਅਗਲਾ ਦਿਨ ਹੋ ਗਿਆ ਸੀ ਤੇ ਸਵੇਰੇ ਸਵੇਰੇ ਮੈਂ ਲੱਗੀ ਸੀ ਪ੍ਰੈਸ ਕਰ।
ਪਾਣਾ ਆ ਇਹ ਵਾਲਾ ਸੂਟ, ਯੈਲੋ ਸੂਟ, ਜੋ ਕਿ ਮੈਂ ਮਾਡਰਨ ਫੈਸ਼ਨ ਹਾਊਸ ਤੋਂ ਲਿਆ ਆ, ਨਾਭੇ ਤੋਂ। ਤੇ ਤੁਸੀਂ ਦੇਖੋ ਇਹਦਾ ਵਰਕ। Then ਹੁਣ ਮੈਂ ਕਰਦੀ ਹਾਂ ਪ੍ਰੈਸ ਤੇ ਉਸ ਤੋਂ ਬਾਅਦ ਰੈਡੀ ਹੋ ਕੇ ਮਿਲਦੇ ਹਾਂ। ਬਾਏ ਬਾਏ।
ਕੱਪੜੇ ਮੈਂ ਸਾਰੇ ਪ੍ਰੈਸ ਕਰਤੇ ਸੀ, ਆਪਣਾ ਸੂਟ ਕਰ ਲਿਆ ਸੀ ਤੇ ਵੀਰੇ ਦੇ ਕੱਪੜੇ ਵੀ ਪ੍ਰੈਸ ਕਰ ਲਏ ਸੀ, ਕਿਉਂਕਿ ਦੁਪਹਿਰ ਤੋਂ ਬਾਅਦ ਜਾਣਾ ਸੀ ਵੀਰੇ ਨੇ ਭਾਬੀ ਜੀ ਨੂੰ ਲੈਣ। ਤੇ ਕੱਪੜੇ ਵਗੈਰਾ ਪ੍ਰੈਸ ਕਰਨ ਤੋਂ ਬਾਅਦ ਮੰਮੀ ਲੱਗੇ ਹੋਏ ਸੀ ਰੋਟੀ। ਇੱਧਰ ਮੈਂ ਹਰਪ੍ਰਵੀਨ ਨੂੰ ਵੇਖਣ ਆਈ, ਇਹ ਲੱਗੀ ਸੀ ਅੱਜ ਸਾਗ ਨਾਲ ਰੋਟੀ ਖਾਣ, ਸਾਗ ਇਹਦਾ ਫੇਵਰੇਟ ਆ ਤੇ ਬਸ ਲੱਗ ਗਈ ਸੀ ਰੋਟੀ ਪਾਣੀ ਖਾਣ। ਉਹ ਤੋਂ ਬਾਅਦ ਮੈਂ ਦੇਖਿਆ ਮੰਮੀ ਲੱਗੇ ਹੋਏ ਸੀ ਕਿਚਨ ਦੇ ਵਿੱਚ ਰੋਟੀ ਬਣਾਉਣ ਵਾਸਤੇ। ਮੰਮੀ ਮੈਨੂੰ ਕਹਿੰਦੇ ਤੂੰ ਵੀ ਰੋਟੀ ਖਾ ਲੈ, ਫਿਰ ਮੈਂ ਵੀ ਰੋਟੀ ਖਾਣ ਲੱਗ ਪਈ ਤੇ ਵੀਰਾ ਲੱਗ ਗਿਆ ਸੀ ਤਿਆਰ ਹੋਣ, ਮੈਂ ਵੀ ਲੱਗ ਗਈ ਸੀ ਆ ਕੇ ਰੈਡੀ ਹੋਣ। ਤੇ ਮੰਮੀ ਨੂੰ ਮੈਂ ਕਹਿ ਰਹੀ ਸੀ ਕਿ ਫੇਸ ਠੀਕ ਲੱਗ ਰਿਹਾ, ਮੰਮੀ ਕਹਿੰਦੇ ਹਾਂ, ਕਿਉਂਕਿ ਮੈਂ ਬਹੁਤ ਜ਼ਿਆਦਾ ਮੇਕਅਪ ਨਹੀਂ ਸੀ ਕੀਤਾ, ਬਸ ਹਲਕਾ ਹਲਕਾ ਬੇਸ ਹੀ ਕੀਤਾ ਸੀਗਾ। ਹਲਕਾ ਹਲਕਾ ਬੇਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਮੈਂ ਹਲਕਾ ਮੋਟਾ ਆਈ ਮੇਕਅਪ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਰੈਡੀ ਹੋ ਕੇ ਦਿਖਾਨੀ ਆ। ਤੇ ਮੈਂ ਤਰਨ ਨੂੰ ਆਵਾਜ਼ ਮਾਰੀ, ਤਰਨ ਨੇ ਮੇਰੀ ਵੀਡੀਓ ਬਣਾਈ ਤੇ ਮੈਂ ਉਹਨੂੰ ਕਿਹਾ ਕਿ ਇੱਕ ਵਾਰ ਬੈਕ ਕੈਮਰੇ ਤੋਂ ਦਿਖਵਾ ਦੇ ਸਾਰਿਆਂ ਨੂੰ। ਤੇ ਦੇਖੋ ਮੇਰਾ ਸੂਟ ਕਿੰਨਾ ਸੋਹਣਾ ਲੱਗ ਰਿਹਾ ਆ। ਉਸ ਤੋਂ ਬਾਅਦ ਮੈਂ ਆ ਗਈ ਸੀ ਬਾਹਰ। ਪਹਿਲਾਂ ਮੈਂ ਵਾਲ ਖੁੱਲੇ ਰੱਖੇ ਸੀ, ਬਟ ਅਸੀਂ ਕਾਫੀ ਜ਼ਿਆਦਾ ਪਿਕਚਰਸ ਕਲਿੱਕ ਕੀਤੀਆਂ, ਉਹਦੇ ਵਿੱਚ ਕਾਫੀ ਮਤਲਬ ਪਿਕਚਰਸ ਦੇ ਵਿੱਚ ਨਾ ਅੱਛੀਆਂ ਨਹੀਂ ਸੀ ਆ ਰਹੀਆਂ ਪਿਕਚਰ, ਤਾਂ ਫਿਰ ਮੈਂ ਸੋਚਿਆ ਕਿ ਚਲੋ ਮੈਂ ਵਾਲ ਬੰਨ ਲੈਂਦੀ ਹਾਂ। ਤਾਂ ਮੈਂ ਪੋਨੀਟੇਲ ਬਣਾਈ, ਨਾਲ ਲਾਇਆ ਟਿੱਕਾ ਤੇ ਇੱਧਰ ਵੀਰਾ ਗੱਡੀ ਦੀ ਸਫਾਈ ਕਰ ਰਿਹਾ ਸੀ। ਅੰਦਰ ਆ ਕੇ ਦੇਖਿਆ ਇੱਧਰ ਹਰਪਰਵੀਨ ਨੇ ਪਹਿਲਾਂ ਕਿਤੇ ਹੋਰ ਬਣਾਇਆ ਹੋਇਆ ਸੀ ਆਪਣਾ ਟੈਂਟ ਹਾਊਸ ਤੇ ਹੁਣ ਇਹਨੇ ਪੌੜੀਆਂ ਦੇ ਨੀਚੇ ਲਾ ਲਿਆ ਸੀ ਕਾਰਪੇਟ, ਇੱਥੇ ਬਹਿ ਗਈ ਸੀ ਆਪਣਾ ਟੈਂਟ ਹਾਊਸ ਲਗਾ ਕੇ। ਉਸ ਤੋਂ ਬਾਅਦ ਮੈਂ ਕਾਫੀ ਜ਼ਿਆਦਾ ਪਿਕਚਰਸ ਕਲਿੱਕ ਕਰਵਾਈਆਂ ਤੇ ਫਿਰ ਵੀਰੇ ਦੀ ਹੋ ਗਈ ਸੀ ਤਿਆਰੀ ਸਹੁਰੇ ਜਾਣ ਦੀ, ਕਿਉਂਕਿ ਉਹਨੇ ਲੈ ਕੇ ਆਉਣਾ ਸੀ ਆਉਣਾ ਸੀ ਭਾਬੀ ਨੂੰ। ਤੇ ਵੀਰੇ ਤੇ ਭਾਬੀ ਦਾ ਇਸ ਵਾਰ ਪਹਿਲਾ ਕਰਵਾ ਚੌਥ ਸੀ। ਵੀਰੇ ਨੇ ਅੱਜ ਰਾਤ ਆਪਣੇ ਸਹੁਰੇ ਹੀ ਰੁਕਣਾ ਸੀਗਾ ਤੇ ਸਵੇਰੇ ਆ ਜਾਣਾ ਸੀ ਭਾਬੀ ਜੀ ਉਹਨਾਂ ਨੇ। ਤੇ ਆ ਕੇ ਬਸ ਆਉਣ ਸਾਰ ਉਸ ਤੋਂ ਬਾਅਦ ਮੈਂ ਵੀ ਬਸ ਆਪਣੇ ਵਰਤ ਕਰਕੇ, ਮੇਰੀ ਥੋੜੀ ਤਬੀਅਤ ਠੀਕ ਨਹੀਂ ਸੀ, ਉਸ ਤੋਂ ਬਾਅਦ ਮੈਂ ਕਾਫੀ ਜ਼ਿਆਦਾ ਵਲੌਗ ਰਿਕਾਰਡ ਨਹੀਂ ਕਰ ਪਾਈ। ਮੈਂ ਸ਼ਾਮ ਨੂੰ ਆਪਣਾ ਮੱਥਾ ਵਗੈਰਾ ਟੇਕਿਆ, ਉਹ ਮੈਂ ਕੁਝ ਵੀ ਰਿਕਾਰਡ ਨਹੀਂ ਕਰ ਪਾਈ ਕਿਉਂਕਿ ਮੇਰੀ ਤਬੀਅਤ ਬਹੁਤ ਹੀ ਖਰਾਬ ਹੋ ਗਈ ਸੀ। ਤੇ ਅਗਲੇ ਦਿਨ ਭਾਬੀ ਜੀ ਆ ਗਏ ਸੀ, ਉਹਨਾਂ ਨੇ ਕੀਤੀ ਆਪਣੀ ਫੁਲਵਾੜੀ ਦੇਖ ਰੇਖ ਤੇ ਬਾਅਦ ਚ ਅਸੀਂ ਖੇਡੀ ਲੂਡੋ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਓਕੇ ਬਾਏ, ਸਤਿ ਸ਼੍ਰੀ ਅਕਾਲ।